ਮਿਤੀ 26/9/24 ਨੂੰ ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾ ਧਮਕਾ ਕੇ ਤੇ ਉਹਨਾਂ ਕੋਲੋਂ ਸਨੈਚਿੰਗ ਕੀਤੀ ਹੈ। ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕੱਦਮਾ ਦਰਜ ਕੀਤਾ, 120 ਨੰਬਰ ਮੁਕੱਦਮਾ, ਥਾਣਾ ਸੁਲਤਾਨਵਿੰਡ। ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਟੀਮਸ ਬਣਾ ਕੇ ਤੇ ਸਨੈਚਰ ਨੂੰ ਫੜਿਆ। ਤੇ ਜਦੋਂ ਪਹਿਲੇ ਇੱਕ ਸਨੈਚਰ ਨੂੰ ਫੜਿਆ, ਅਰਸ਼ਦੀਪ ਸਿੰਘ ਉਰਫ ਕੇਲਾ ਨੂੰ, ਉਹਦੇ ਨਾਲ ਹੋਰ ਵੀ ਅਸੀਂ ਤਿੰਨ ਸਨੈਚਰਸ ਹੋਰ ਫੜੇ ਆ, ਜਿਨ੍ਹਾਂ ਤੇ ਅਰਸ਼ਦੀਪ ਕੇਲਾ ਤੇ ਚਾਰ ਮੁਕੱਦਮੇ ਦਰਜ ਸੀਗੇ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਮੁਕੱਦਮਾ ਦਰਜ ਸੀ ਤੇ ਉਹਨਾਂ ਨਾਲ ਦੋ ਸੀਗੇ, ਲਵਪ੍ਰੀਤ ਸਿੰਘ ਤੇ ਸ਼ਮਸ਼ੇਰ ਸਿੰਘ। ਤੇ ਇਹਨਾਂ ਨੂੰ ਫੜ ਕੇ ਕੱਲ੍ਹ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਹੈ। ਤੇ ਜਿਹੜੀ ਮੁੱਢਲੀ ਤਫਤੀਸ਼, ਜਿਹੜਾ ਹਾਲੇ ਅਸੀਂ ਪ੍ਰੀਲਿਮਿਨਰੀ ਇਹਨਾਂ ਨੂੰ ਪੁੱਛਿਆ ਤੇ ਕਿ ਇੱਕ ਹੋਰ ਇਹਨਾਂ ਨੇ ਐਸਜੀਪੀਸੀ ਦੇ ਮੁਲਾਜ਼ਮ ਕੋਲੋਂ ਸਨੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਵੀ ਮੁਕੱਦਮਾ 101 ਨੰਬਰ ਦਰਜ ਹੈਗਾ ਹੈ ਸੁਲਤਾਨਵਿੰਡ ਥਾਣੇ। ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ, ਪਰ ਉਦੋਂ ਅਟੈਂਪਟ ਹੀ ਸੀਗੀ। ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਹੈ, ਦੋ ਦਾਤਰ, ਇੱਕ ਰੋਡ ਤੇ ਇੱਕ ਬਿਨਾਂ ਨੰਬਰ ਦਾ ਸਪਲੈਂਡਰ ਰਿਕਵਰ ਕੀਤਾ ਹੈ। ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੈਚਿੰਗਸ ਵਗੈਰਾ ਜਿਹੜੀ ਇਹਨਾਂ ਨੇ ਕੀਤੀਆਂ, ਉਹਦੇ ਬਾਰੇ ਵੀ ਇਹ ਰਿਵੀਲ ਕਰਨਗੇ ਤੇ ਕਾਫੀ ਸਾਡੇ ਮੁਕੱਦਮੇ ਜਿਹੜੇ ਪਹਿਲਾਂ ਦਰਜ ਹੋਏ ਆ, ਉਹ ਵੀ ਸੋਲਵ ਕਰਨਗੇ। Thank you.